ਬਾਬਾ ਨਾਮਦੇਵ ਜੀ ਦੇ ਉਸ ਸਥਾਨ ਦੇ ਆਪਾਂ ਦਰਸ਼ਨ ਕਰ ਲਏ, ਜਿੱਥੇ ਬਾਬਾ ਨਾਮਦੇਵ ਜੀ ਪੰਜਾਬ 'ਚ ਆ ਕੇ ਸਭ ਤੋਂ ਪਹਿਲਾਂ ਰੁਕੇ ਸੀ। ਹੁਣ ਜਾਣਾ ਹੈ ਆਪਾਂ ਬਾਬਾ ਨਾਮਦੇਵ ਦੀ ਨਗਰੀ ਘੁਮਾਣ ਵਿੱਚ, ਉੱਥੋਂ ਦੇ ਗੁਰਦੁਆਰਿਆਂ ਦੇ ਕਰਾਂਗੇ ਦਰਸ਼ਨ। ਆਪਣੀ ਫੈਮਿਲੀ ਸਾਰੀ ਉੱਥੇ ਪਹੁੰਚ ਚੁੱਕੀ ਹੈ, ਜਿਹੜੀ ਬੱਸ ਤੇ ਗਈ ਹੈ ਸਪੈਸ਼ਲ ਕਰਵਾ ਕੇ। ਜਾਂ ਤਾਂ ਉੱਥੇ ਮੂਹਰੇ ਖੜੇ ਉਹ ਆਪਾਂ ਨੂੰ ਉਡੀਕਣਗੇ ਜਾਂ ਫਿਰ ਆਪਾਂ ਉਹਨਾਂ ਨੂੰ ਉਡੀਕਾਂਗੇ। ਚੱਲ ਕੇ ਕਰਦੇ ਆ ਦਰਸ਼ਨ।
Welcome to Baba Namdev ji ਨਗਰੀ ਘੁਮਾਣ। ਥਾਂ ਥਾਂ ਤੇ ਲੱਗੇ ਬੋਰਡ ਬਾਬਾ ਜੀ ਦੇ ਆਗਮਨ ਪੁਰਬ ਦੇ। ਭੂਮੀ ਪੂਜਨ ਏਕਨਾਥ ਸ਼ਿੰਦੇ। ਇਹ ਹੈ ਜੀ ਬਾਬਾ ਨਾਮਦੇਵ ਜੀ ਦੀ ਨਗਰੀ। ਗੁਰਦੁਆਰਾ ਭਗਤ ਨਾਮਦੇਵ ਜੀ ਇੱਧਰ। ਗੁਰਦੁਆਰਾ ਤਪਿਆਣਾ ਸਾਹਿਬ। ਸਾਡੇ ਪੱਟੀ ਵਾਲੀ ਕਰਦੇ ਨੇ।
ਲਓ ਜੀ, ਸਵੇਰ ਦੇ 6:15 ਵਜੇ ਚੱਲੇ ਸੀ, 6:15, 6:30 ਵਜੇ ਘਰੋਂ, 6 ਵਜੇ ਉਰੇ ਪਹੁੰਚੇ ਹਾਂ। ਬਾਬਾ ਨਾਮਦੇਵ ਜੀ ਤਪਿਆਣਾ ਸਾਹਿਬ, ਜਿੱਥੇ ਉਹਨਾਂ ਨੇ ਬੈਠ ਕੇ ਤਪ ਕੀਤਾ ਸੀ। ਇਹ ਰਹਿ ਗਿਆ ਗੁਰੂ ਘਰ ਤੇ ਇਹ ਖੜਾ ਆਪਣਾ ਜਹਾਜ਼।
ਸਾਰੇ ਵੀਡੀਓ ਦੇਖੋ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਆਉਂਦੀ ਆਉਂਦੀ ਰਹਿਣੀ ਆ।
ਆਪਣੀ ਫੈਮਿਲੀ ਚੱਲੀ ਹੋਈ ਸੀ, ਉਹ ਅੰਦਰਲੇ ਗੁਰੂ ਘਰਾਂ 'ਚ ਮੱਥਾ ਟੇਕਣ ਗਈ ਹੋਈ ਆ, ਆਉਣ ਵਾਲੀ ਆ। ਫੇਰ ਕਰਾਂਗੇ ਦਰਸ਼ਨ ਆਪਾਂ ਅੰਦਰੋਂ ਗੁਰਦੁਆਰਾ ਸਾਹਿਬ ਦੇ। ਚੱਲ ਰਿਹਾ ਬ੍ਰੈਡ ਪਕੌੜਿਆਂ ਦਾ ਲੰਗਰ। ਆ ਗਈ ਆਪਣੀ ਸਾਰੀ ਫੈਮਿਲੀ।
ਹਾਂ ਵੀ, ਅਸੀਂ ਆਪਣੇ। ਹੋਰ ਠੀਕ ਹੋ?
ਵਧੀਆ।
ਵਧਾਈਆਂ ਭਾਈ ਸਾਰਿਆਂ ਨੂੰ ਬਾਬਾ ਨਾਮਦੇਵ ਜੀ ਦੇ ਜਨਮ ਦਿਹਾੜੇ ਦੀਆਂ।
ਭਾਈ ਬਾਹਲੀਆਂ ਬਾਹਲੀਆਂ।
ਲੈ ਫੜ ਲੈ, ਲੈ ਫੜ ਲੈ, ਤੂੰ ਫੜ ਲੈ, ਲੈ ਫੜ।
ਤੁਸੀਂ ਕਾਹਤੇ ਆਏ ਹੋ?
ਮੈਂ ਤਾਂ ਮੋਟਰਸਾਈਕਲ ਤੇ ਆਇਆ ਸੀ। ਆਜੋ ਕਰ, ਆਪਾਂ ਕਮਰਾ ਲੈਣਾ ਹੈ। ਵਧੀਆ, ਹੋਰ ਠੀਕ ਠਾਕ, ਵਧੀਆ। ਹੋਰ ਠੀਕ ਹੈ?
ਹਾਂ ਜੀ, ਹਾਂ। ਤੁਸੀਂ ਮੋਟਰਸਾਈਕਲ ਤੇ ਆਏ ਫਿਰ?
ਅਸੀਂ ਤਾਂ ਪਾਪਾ, ਮੈਂ ਤਾਂ ਇਹਨਾਂ ਨੂੰ ਪਹਿਲਾਂ ਕਹਿੰਦਾ ਸੀ, ਮੈਂ ਆਪਾਂ ਤਾਂ ਆਪਦੇ ਜਹਾਜ਼ ਤੇ ਹੀ ਜਾਵਾਂਗੇ।
ਅੱਛਾ। ਕਿਵੇਂ ਚੱਲਾ, ਕਿਵੇਂ ਮੋਟਰਸਾਈਕਲ ਤੇ?
ਮੋਟਰਸਾਈਕਲ ਅਸੀਂ ਤਾਂ ਸਵੇਰ ਦੇ ਚੱਲੇ ਹੋਏ ਹਾਂ, ਬਸ ਰਾਹ 'ਚ ਖੜਦੇ ਖੜਾਉਂਦੇ ਆਏ ਆ। ਸੁਲਤਾਨਪੁਰ ਲੋਧੀ ਖੜ ਗਏ ਤੇ ਇੱਕ ਬਾਬੇ ਨਾਮਦੇਵ ਦਾ ਹੋਰ ਹੈ ਸਥਾਨ, ਉੱਥੇ ਖੜ ਗਏ। ਹੋਰ ਭੈਣੇ? ਅਸੀਂ ਤੁਰੇ ਜੀ 6:15, 6:30 ਵਜੇ ਤੁਰੇ ਸੀ ਮਤਲਬ ਭਿੱਖੀ ਤੋਂ।
ਅੱਛਾ, ਖਾਸੀ ਜਗ੍ਹਾ ਰੁਕੇ ਫਿਰ, ਹੈਂ?
ਬਸ ਮੈਂ ਸੁਲਤਾਨਪੁਰ ਲੋਧੀ ਦੇਖਿਆ ਸਾਰੇ ਗੁਰੂ ਘਰ, ਉੱਥੇ ਰਸ਼ ਬਾਹਲਾ ਸੀਗਾ। ਉੱਥੇ ਮੰਨ ਲਓ ਬਾਜ਼ਾਰਾਂ ਦੇ ਵਿੱਚ ਮਸਾਂ ਮੋਟਰਸਾਈਕਲ ਕੱਢ ਕੇ ਲਿਆਏ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹੋਰ ਕਿਵੇਂ,
ਸਤਿ ਸ਼੍ਰੀ ਅਕਾਲ ਪੁੱਤ। ਹੋਰ ਠੀਕ ਹੈ?
ਹਾਂਜੀ, ਵਧੀਆ ਜੀ।
ਬਹੁਤ ਵਧੀਆ। ਹੋਰ ਫਿਰ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੁੱਤ।
ਬਾਹਲੀ ਲੇਟ ਹੋ।
ਹੈ?
ਬਾਹਲੀ ਲੇਟ ਹੋ।
ਚੱਲ ਕੁਛ ਨਹੀਂ, ਕਮਰਾ ਜਾਂਦੇ ਹੋਏ ਲੈ ਲੈਣਾ ਸਮਾਂ ਦੀ। ਸਮਾਨ ਸਮੂਨ ਧਰ ਕੇ ਫਿਰ ਲੰਘ ਜਾਂਦੇ।
ਧਰਦੇ ਆ ਬਸ, ਉਹ ਮੰਨਦੇ ਨਹੀਂ ਹੈਗੇ, ਇਹ ਕਹਿੰਦੇ ਪਹਿਲਾਂ ਮੱਥਾ ਟੇਕ ਟੇਕੋ।
ਚੱਲ ਕੋਈ ਨਹੀਂ।
ਮੈਂ ਤਾਂ ਉਰੇ ਖੜਾ ਕੌਣ
ਹੈਂ?
ਇਹ ਸਾਡੇ ਵਾਲੀ ਸੀ।
ਅੱਛਾ, ਕਿੰਨੇ ਵਜੇ ਆ ਗਏ ਸੀ?
ਸਵੇਰ ਦੀ ਆ ਸਾਡੇ ਲਈ।
ਤੂੰ ਉੱਥੇ ਮੇਰੇ ਉੱਥੇ ਨਹੀਂ ਹੈ? ਫਿਰ ਸਿੱਧਾ ਉਰੇ ਆ ਗਿਆ ਇਹ, ਮੇਰੇ ਕੋਲੇ ਨਹੀਂ ਖੜਿਆ। ਮੈਂ ਉੱਥੇ ਖੜ ਗਿਆ, ਉੱਥੇ ਮੈਂ ਬਹੁਤ ਟਾਈਮ ਲਾ ਕੇ ਆਇਆ ਡਾਕਟਰ ਅਸੀਂ। ਹੋਰ ਹੈ? ਵਧਾਈਆਂ ਤੁਹਾਨੂੰ ਭਾਈ ਸਾਰਿਆਂ ਨੂੰ।
ਪਹਿਲਾਂ ਪਹੁੰਚ ਗਏ, ਸਾਡੇ ਤੋਂ ਵਲੌਗ ਬਣਾ।
ਜਿੰਦਰ ਚਾਹ ਚੁ ਪੀਣ ਲੱਗ ਗਿਆ ਇਹ, ਫਿਰ ਚਾਹ ਚੁ ਪੀਣ ਲੱਗ ਗਿਆ।
ਮਹਾਰਾਜ ਖੜ ਕੇ ਆਇਆ ਮੈਂ।
ਚਾਚਾ, ਤੁਹਾਡਾ ਵੀ ਇੱਥੋਂ ਲੱਗ ਗਿਆ।
ਖਡੂਰ ਸਾਹਿਬ। ਮੈਨੂੰ ਤਾਂ ਨਹੀਂ, ਤੁਸੀਂ ਮੇਰੇ ਤੋਂ ਪਹਿਲਾਂ ਪਹੁੰਚ ਜਾਓਗੇ। ਬੈਗ ਬੂਗ ਵਿੱਚ ਹੀ ਤੇ ਆਏ ਸਾਰੇ। ਚਲ ਅੱਜ ਪਹਿਲਾਂ ਕਮਰਾ ਲੈ ਲਈਏ ਯਾਰ। ਆਹ ਵਾਲਾ ਕਮਰਾ ਸੀ ਰਾਤ ਆਪਣੇ ਕੋਲ। ਇਹ ਹੈਗਾ ਜੀ ਗੁਰਦੁਆਰਾ ਚਰਨ ਕਮਲ ਸਾਹਿਬ ਸੰਤ ਨਾਮਦੇਵ ਜੀ ਦਾ। ਇੱਥੇ ਆਪਾਂ ਰਾਤ ਕੱਟੀ ਸੀ। ਵੈਸੇ ਆਪਣੇ ਕੁਛ ਉੱਧਰ ਵੀ ਹੈਗੇ ਸੀ ਕਮਰੇ, ਆਪਾਂ ਨੂੰ ਉੱਧਰ ਵੀ ਮਿਲੇ ਸੀ।
ਸਾਰੇ ਦੇ। ਅੱਛਾ, ਵੀਡੀਓ ਹੈ?
ਵੀਡੀਓ, ਹਾਂ।
ਫੋਟੋ ਕਰ ਰਹੇ ਹੋ?
ਨਾ, ਵੀਡੀਓ, ਫੋਟੋ ਉੱਥੇ ਕਰਾਂਗੇ ਆਪਾਂ, ਜਦੋਂ ਬੱਸ ਕੋਲੇ ਕਰਾਂਗੇ ਫੋਟੋ ਆਪਾਂ।
ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਇਹ ਹੈ ਜੀ ਸਮਾਧੀ ਸਥਾਨ ਬਾਬਾ ਨਾਮਦੇਵ ਜੀ ਦਾ। ਨਾਮਦੇਵ ਪਾਤਸ਼ਾਹ ਜੀ ਨੇ ਜ਼ਿੰਦਗੀ ਦੇ ਆਪਣੇ 18 ਸਾਲ ਇੱਥੇ ਬਿਤਾਏ ਨੇ। ਇੱਥੇ ਸੰਸਕਾਰ ਹੋਇਆ ਸੀ ਉਹਨਾਂ ਦਾ, ਇੱਥੇ ਉਹਨਾਂ ਦੀ ਸਮਾਧੀ ਬਣੀ ਹੋਈ ਹੈ। ਸਮਾਧੀ ਸਥਲ ਭਗਤ ਨਾਮਦੇਵ ਜੀ, ਪ੍ਰਕਾਸ਼ ਸਥਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇੱਧਰ ਗੁਰੂ ਗ੍ਰੰਥ ਸਾਹਿਬ ਜੀ ਆ ਗਏ, ਗੁਰਦੁਆਰਾ ਸਾਹਿਬ, ਤੇ ਇਹ ਰਹੇਗਾ ਸਮਾਧੀ ਸਥਾਨ। ਇਹ ਪਲੰਘ ਸਾਹਿਬ ਜਿਹਦੇ ਉੱਤੇ ਚਾਦਰ ਚੜ੍ਹਦੀ ਹੈ। ਸਮਾਧੀ ਅੰਦਰ ਬਹੁਤ ਸੋਹਣਾ ਸਥਾਨ ਬਣਾਇਆ ਹੋਇਆ ਹੈ।
ਇੱਕ ਉਹ ਸਮਾਂ ਸੀ ਜਦੋਂ ਬਾਬਾ ਨਾਮਦੇਵ ਜੀ ਨੂੰ ਹਾਥੀ ਮੂਹਰੇ ਮੌਤ ਦੇਣ ਦੀ ਕੋਸ਼ਿਸ਼ ਕੀਤੀ ਤਾਂ ਹਾਥੀ ਦੋਨੇ ਪੈਰ ਜੋੜ ਕੇ ਝੁਕ ਗਿਆ, ਸੁੰਡ ਮੋੜ ਕੇ। ਉਸ ਤੋਂ ਬਾਅਦ ਫਿਰ ਇੱਕ ਉਹ ਸਮਾਂ ਸੀ ਜਦੋਂ ਕਹਿੰਦਾ ਗਊ ਜਿਉਂਦੀ ਕਰ, ਨਹੀਂ ਕਹਿੰਦਾ ਮੁਸਲਮਾਨ ਬਣ ਜਾ। ਬਾਬਾ ਨਾਮਦੇਵ ਜੀ ਨੇ ਉਹ ਵੀ ਇਨਕਾਰ ਕਰਤਾ, ਪਰ ਪਰਮਾਤਮਾ ਨੇ ਗਊ ਜਿਉਂਦੀ ਕਰਤੀ। ਇੱਕ ਉਹ ਸਥਾਨ ਸੀ, ਫਿਰ ਉਹੀ ਰਾਜਾ ਸੋਨੇ ਦਾ ਦੁਸ਼ਾਲਾ ਦਿੰਦਾ, ਉਹ ਵਾਲਾ ਸੇਜ ਬਾਬਾ ਨਾਮਦੇਵ ਜੀ ਨੂੰ ਨਦੀ 'ਚ ਤੇਰ ਦਿੰਦੇ ਨੇ। ਤੇ ਇੱਧਰ ਸਮਾਧੀ ਆ ਗਈ ਬਾਬਾ ਬੌੜਦਾਸ ਜੀ। ਧੰਨ ਬਾਬਾ ਨਾਮਦੇਵ ਜੀ।
ਜਿਸ ਮਨੁੱਖ ਨੂੰ ਸੰਸਾਰ ਦਾ ਕੋਈ ਨਹੀਂ ਬਣਾਇਆ, ਗੁਰੂ ਨਾਨਕ ਦੇਵ ਜੀ ਪਰਮਾਤਮਾ ਦਾ ਨਾਮ
ਇਹ ਰਹਿ ਗਿਆ ਸਮਾਧੀ ਸਥਾਨ ਬਾਬਾ ਬੌੜਦਾਸ ਜੀ, ਜਿਨ੍ਹਾਂ ਨੂੰ ਬਾਬਾ ਨਾਮਦੇਵ ਜੀ ਨੇ ਜੀਵਨ ਦਾਨ ਦਿੱਤਾ ਸੀ। ਫਿਰ ਉਹ ਪੱਕੇ ਬਾਬਾ ਨਾਮਦੇਵ ਜੀ ਦੇ ਭਗਤ ਬਣ ਗਏ ਸੀ। ਇਹ ਭੂਤ ਪਿੰਡ ਦੇ ਸੀਗੇ। ਤੇ ਇਹ ਰਹਿ ਗਿਆ ਦਰਬਾਰ ਸਾਹਿਬ।
ਹਿੰਦੜੀ ਜਾਤ ਮੇਰੀ ਜਾਤ ਮਰਾਈ, ਛੀਪੇ ਕੇ ਜਰ ਕਾਹੇ ਕੋ ਆਇਆ, ਪੀਰ ਮਾਰ ਜੇ ਜਾਤ ਕੁਲ ਹੀ ਨੀਵੀਂ। ਤੇ ਸਾਡਾ ਕੀ ਦੋਸ਼? ਹਿੰਦੜੀ ਜਾਤ ਮੇਰੀ ਜਾਤ ਮਰਾਈ, ਛੀਪੇ ਕੇ ਜਰ ਕਾਹੇ ਕੋ ਆਇਆ। ਲੈ ਕੁੰਡਲੀ ਚਲਿਓ ਪਲਟਾਏ, ਦੇਵ ਪਾਸੇ ਬੈਠਾ ਜਾਏ।
ਇਹ ਸਾਰੇ ਭਗਤਾਂ ਦੀਆਂ ਫੋਟੋਆਂ ਆ ਗਈਆਂ।
ਭਗਤ ਨਾਮਦੇਵ ਜੀ ਇਸੇ ਤਰ੍ਹਾਂ ਮੰਦਰ ਦੇ ਪਿੱਛੇ ਬੈਠ ਕੇ ਮਾਲਕ ਪਰਮਾਤਮਾ ਦੇ ਗੁਣਗਾਨ ਕਰਨ ਲੱਗੇ ਤਾਂ ਪਰਮਾਤਮਾ ਪਰਮੇਸ਼ਰ ਨੇ ਬਖਸ਼ਿਸ਼ ਕੀਤੀ। ਲੈ ਕੁੰਡਲੀ ਚਲਿਓ ਪਲਟਾਏ, ਦੇਵ ਪਾਸੇ ਬੈਠਾ ਜਾਏ। ਸੋ ਮਾਲਕ ਪਰਮੇਸ਼ਰ ਪ੍ਰਗਟ ਹੋਏ।
ਆਪੇ ਪਰਮਾਤਮਾ ਪਰਮੇਸ਼ਰ ਦੇ ਨਾਲ ਬੰਦਗੀ ਜਿਹੜੀ ਉਹ ਪ੍ਰਵਾਨ ਹੋ ਜਾਂਦੀ। ਇਸ ਚੀਜ਼ ਕੋ ਕੋਈ ਨਾ ਜਾਣੇ, ਨਾਮ ਜਪਣ ਪੁੱਛੋ ਕੀ ਕਮਾਈ। ਚੌਹਾਂ ਜਿਹੜੀਆਂ ਦਿਸ਼ਾਵਾਂ ਵੱਲ ਸਾਰੇ ਧਰਮਾਂ ਦਾ ਪੂਜਿਆ ਜਾਂਦਾ, ਮੰਨਿਆ ਜਾਂਦਾ ਹੈ। ਇਹ ਵੀ ਭਗਤ ਨਾਮਦੇਵ ਜੀ ਦੀ ਕਵਿਤਾ ਬਾਰੇ।
ਇਹ ਵਿੱਚ ਸਥਾਨ ਬਣੇ ਹੋਏ ਨੇ ਮੰਦਿਰ। ਇਹ ਰਾਧਾ ਕ੍ਰਿਸ਼ਨ ਜੀ ਦਾ ਆ ਗਿਆ। ਇਹ ਵੀ ਫੋਟੋਆਂ ਆ ਗਈਆਂ, ਮੂਰਤੀਆਂ ਆ ਗਈਆਂ, ਬਾਬਾ ਬਜਰੰਗਬਲੀ ਜੀ, ਭਗਵਾਨ ਸ਼ੰਕਰ ਜੀ, ਮਾਂ ਦੁਰਗਾ ਜੀ, ਗਣੇਸ਼ ਜੀ। ਤੇ ਇਹ ਰਹਿ ਗਏ ਭੋਲੇਨਾਥ, ਇਹ ਰਹਿ ਗਏ ਬਾਬਾ ਨੰਦੀ ਜੀ। ਇਹ ਵਿੱਚ ਸ਼ੰਕਰ ਭਗਵਾਨ ਜੀ ਦਾ ਮੰਦਿਰ ਬਣਿਆ ਹੋਇਆ। ਇਹ ਸ਼ਿਵ ਪਰਿਵਾਰ ਆ ਗਿਆ ਸਾਰਾ ਜੀ। ਭਗਤ ਨਾਰਾਇਣ ਦਾਸ ਜੀ। ਇਹ ਹੈਗਾ ਜੀ ਬਾਬਾ ਨਾਮਦੇਵ ਜੀ ਦਾ ਸਮਾਧੀ ਸਥਲ। ਇਸ ਤੋਂ ਬਾਅਦ ਬਾਬਾ ਜੀ ਦੇ ਹੋਰ ਵੀ ਬਹੁਤ ਸਾਰੇ ਗੁਰਦੁਆਰੇ ਨੇ ਜਿੱਥੇ ਬਾਬਾ ਜੀ ਨੇ ਤਪ ਕੀਤਾ ਹੋਇਆ। ਇਹ ਹੈਗਾ ਜੀ ਗੁਰਦੁਆਰਾ ਸਮਾਧੀ ਸਥਲ। ਗੁਰਦੁਆਰੇ ਤਾਂ ਵੈਸੇ ਬਾਬਾ ਨਾਮਦੇਵ ਜੀ ਦੇ ਇੱਥੇ 7-8 ਨੇ, ਪਰ ਇੱਥੇ ਘੁਮਾਣ ਸਾਹਿਬ ਦੇ ਵਿੱਚ ਤਿੰਨ ਗੁਰੂ ਘਰ ਨੇ, ਬਾਕੀ ਇੱਧਰ ਲਾਗੇ ਪਿੰਡ ਨੇ, ਉੱਥੇ ਨੇ। ਜ਼ਿੰਦਗੀ ਦੇ ਜਿਹੜੇ 18 ਸਾਲ, ਲਾਸਟ ਸਾਲ ਆਪਣੇ 18 ਸਾਲ ਇਸ ਧਰਤੀ ਤੇ ਬਿਤਾਏ ਨੇ ਇੱਥੇ ਆ ਕੇ। ਬਾਕੀ ਕੁਝ ਹੋਰ ਵੀ ਹੈਗੇ ਨੇ ਸਥਾਨ, ਉਹਨਾਂ ਦੀ ਵੀਡੀਓ ਆਪਾਂ ਪਹਿਲਾਂ ਬਣਾ ਰੱਖੀ ਹੈ। ਇਸ ਤੋਂ ਬਾਅਦ ਜਾਵਾਂਗੇ ਆਪਾਂ ਤਪਿਆਣਾ ਸਾਹਿਬ। ਪਹਿਲਾਂ ਗਏ ਸੀ ਚਰਨ ਕਮਲ ਸਾਹਿਬ।